ਜੀ ਗੁਰਮੁਖੋ, ਕਰੋ ਅਭਿਆਸ ਕਰੋ।
ਵਾਹਿਗੁਰੂ, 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 ਵਾਹਿਗੁਰੂ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਅਭਿਆਸ ਕਰਨ ਤੋਂ ਬਾਅਦ ਆਪਾਂ ਅੰਤਰਗਤ ਬੈਠਣਾ ਹੈ ਤੇ ਮਨ ਨੂੰ ਐ ਸੁੰਨ ਰੂਪ ਕਰਨਾ, ਸਾਨੂੰ ਅੰਦਰਲੀ ਸੁੰਨ ਦਾ ਅਨੁਭਵ ਹੋਵੇ ਵੀ ਸਾਡਾ ਜਿਹੜਾ ਮਨ ਆ ਵਿਚਾਰਾਂ ਤੋਂ ਰਹਿਤ ਹੋ ਕੇ ਅੰਤਰਗਤ ਬੈਠ ਗਿਆ, ਕਿਉਂਕਿ ਸਾਡੇ ਮਨ ਨੂੰ ਵਿਚਾਰਾਂ ਦੀ ਮੈਲ ਲੱਗੀ, ਪਰ ਅਗਿਆਨਤਾ 'ਚ ਆਪਾਂ ਨੂੰ ਇਹ ਸੋਝੀ ਨਹੀਂ ਹੁੰਦੀ ਵੀ ਜੇ ਵਿਚਾਰ ਜਿੰਨਾ ਵਿਚਾਰਾਂ 'ਚ ਆਪਾਂ ਵਿਚਰ ਰਹੇ ਵੀ ਇਹ ਸਾਡੇ ਮਨ ਦੀ ਮੈਲ ਹੈ, ਤੇ ਅਗਿਆਨਤਾ 'ਚ ਫਿਰ ਮਨ ਜਿਹੜਾ ਉਹ ਮੈਲਾ ਹੀ ਹੁੰਦਾ ਜਾਂਦਾ। ਇਸ ਕਰਕੇ ਮਹਾਰਾਜ ਨੇ ਸਾਨੂੰ ਇਹ ਸ਼ਬਦ ਰੂਪੀ ਸਾਬਣ ਦਿੱਤਾ ਹੈ ਕਿ ਜਿਹਦੇ ਨਾਲ ਆਪਾਂ ਮਨ ਨੂੰ ਧੋ ਸਕਦੇ ਹਾਂ। ਜੇ ਆਪਾਂ ਸੰਸਾਰ 'ਚ ਹੀ ਵਿਚਰੀ ਜਾਂਦੇ ਹਾਂ ਨਾ, ਤੇ ਫਿਰ ਉੱਥੇ ਵਿਚਾਰਾਂ ਦੀ ਮੈਲ ਲੱਗੀ ਜਾਣੀ ਹੈ।
ਉਹ ਆਪਾਂ ਨੂੰ ਕਦੀ ਸੋਝੀ ਨਹੀਂ ਆਉਂਦੀ, ਪੂਰਾ ਜੀਵਨ ਨਿਕਲ ਜਾਂਦਾ ਹੈ ਵੀ ਮਨ ਨੂੰ ਕੋਈ ਮੈਲ ਵੀ ਲੱਗੀ ਹੈ। ਤੇ ਹਉਮੈ 'ਚ ਆਪਾਂ ਉਹ ਗੱਲ ਕਦੀ ਮੰਨਦੇ ਹੀ ਨਹੀਂ ਆ। ਪਰ ਜਦੋਂ ਆਪਾਂ ਸੱਚੀ ਸੰਗਤ 'ਚ ਆਉਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਹੈ ਕਿ ਜਿਹੜੇ ਸਾਡੇ ਮਨ ਨੂੰ ਮੈਲ ਲੱਗੀ, ਉਹ ਵਿਚਾਰਾਂ ਦੀ ਮੈਲ ਆ। ਤੇ ਸ਼ਬਦ ਜਿਹੜਾ ਉਹ ਸਾਬਣ ਦਾ ਕੰਮ ਕਰਦਾ ਹੈ। ਉਹ ਭਾਵੇਂ ਆਪਾਂ ਰੋਜ਼ ਹੀ ਗੁਰਬਾਣੀ 'ਚ ਪੜ੍ਹੀ ਜਾਂਦੇ, ਜਪੁਜੀ ਸਾਹਿਬ 'ਚ, ਭਰੀਏ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਹੁਣ ਇਹ ਜਿਹੜਾ ਆਪਾਂ ਬਾਰ-ਬਾਰ ਸ਼ਬਦ ਪੜ੍ਹਦੇ ਆ ਨਾ, ਇਹ ਆਪਾਂ ਨਾਮ ਦਾ ਰੰਗ ਚੜਾਉਂਦੇ ਹਾਂ ਵੀ ਜਿਹੜਾ ਮਨ ਰੂਪੀ ਕੱਪੜਾ ਸਾਡਾ ਮੈਲਾ ਹੋਇਆ, ਇਹਦੇ ਉੱਪਰ ਦਾਗ ਲੱਗੇ ਨੇ, ਜਿਵੇਂ ਵਾਈਟ ਕੱਪੜਾ ਲੈਂਦੇ ਨਾ ਤੇ ਉਹਦੇ ਉੱਪਰ ਦਾਗ ਲੱਗ ਜਾਂਦੇ ਤੇ ਉਹ ਫਿਰ ਬੜੇ ਸਪਸ਼ਟ ਦਿਖਦੇ ਆ। ਐਵੇਂ ਹੀ ਇਹ ਜਿਹੜੇ ਮਨ ਦੇ ਵਿਚਾਰ ਆ ਨਾ, ਇਹ ਫਿਰ ਮਨ ਦੇ ਔਗਣ ਬਣ ਜਾਂਦੇ ਆ। ਉਹ ਫਿਰ ਸਾਡੇ ਵਿਹਾਰ ਚੋਂ ਸਾਡੇ ਔਗਣ ਝਲਕਦੇ ਆ। ਤੇ ਜਿਹੜਾ ਨਾਮ ਆ ਉਹ ਫਿਰ ਉਸ ਮੈਲ ਨੂੰ ਉਤਾਰਦਾ ਹੈ। ਫਿਰ ਨਾਮ ਕੀ ਕਰਦਾ ਹੈ? ਨਾਮ ਫਿਰ ਆਪਣਾ ਰੰਗ ਚੜਾ ਦਿੰਦਾ ਹੈ। ਜਦੋਂ ਨਾਮ ਦਾ ਰੰਗ ਚੜ੍ਹ ਜਾਂਦਾ ਹੈ ਤੇ ਉਹ ਜਿਹੜੇ ਦਾਗ ਲੱਗੇ ਮਨ ਤੇ, ਉਹ ਸਾਰੇ ਖਤਮ ਹੋ ਜਾਂਦੇ, ਉਹ ਮੈਲ ਧੁੱਪ ਜਾਂਦੀ। ਸੋ ਇਸ ਕਰਕੇ ਆਪਾਂ ਨੂੰ ਅਭਿਆਸ ਕਰਕੇ ਫਿਰ ਡੂੰਘੇ ਜਾਣਾ ਹੁੰਦਾ, ਅੰਤਰਗਤ ਬੈਠਣਾ ਹੈ, ਵੀ ਆਪੇ ਦੀ ਵਿਚਾਰ ਕਰੀਏ, ਸਾਡਾ ਮਨ ਕਿੱਥੇ ਸਟੈਂਡ ਕਰ ਰਿਹਾ, ਕਿੱਦਾਂ ਦੇ ਵਿਚਾਰ ਨੇ, ਵਿਚਾਰ ਤਾਂ ਨਹੀਂ ਆ ਮਨ ਦੇ। ਮਨ ਸਾਡਾ ਰਜੋਗੁਣੀ, ਤਮੋਗੁਣੀ, ਸਤੋਗੁਣੀ ਆ, ਕਿਉਂਕਿ ਮਨ ਦੇ ਚਾਰੇ ਪਾਸੇ ਸਰਕਲ ਬਣਿਆ ਹੋਇਆ ਤੇ ਉਹ ਸਰਕਲ ਇਹ ਵੀ ਕਾਲ ਨੇ ਤ੍ਰੈ ਗੁਣਾਂ ਦੀ ਖਾਈ ਪੁੱਟੀ ਹੈ। ਜੇ ਸਾਡਾ ਮਨ ਰਜੋਗੁਣ ਤੋਂ ਨਿਕਲਦਾ ਹੈ, ਤਮੋ ਗੁਣ 'ਚ ਵੜ ਜਾਂਦਾ ਹੈ, ਤਮੋ ਗੁਣ ਦੀ ਖਾਈ 'ਚੋਂ ਨਿਕਲਦਾ ਤੇ ਸਤੋ ਗੁਣ ਦੀ ਖਾਈ 'ਚ ਡਿੱਗ ਪੈਂਦਾ ਹੈ। ਤੇ ਇਹਨਾਂ ਤਿੰਨਾਂ ਖਾਈਆਂ ਦੇ ਵਿੱਚ ਹੀ ਮਨ ਸਾਡਾ ਜਿਹੜਾ ਉਹ ਚੱਕਰ ਕੱਟੀ ਜਾਂਦਾ ਹੈ। ਗੁਰੂ ਦੇ ਸ਼ਬਦ ਦੇ ਬਿਨਾਂ ਇਹ ਸਰਕਲ ਨਹੀਂ ਟੁੱਟਦਾ। ਹੁਣ ਗੁਰੂ ਦੇ ਸ਼ਬਦ ਦਾ ਗਿਆਨ ਹੋਵੇ, ਗੁਰੂ ਦਾ ਸ਼ਬਦ ਜਪੀਏ, ਇਹ ਫੇਰ ਹੀ ਆਪਾਂ ਇਹਨਾਂ ਖਾਈਆਂ ਨੂੰ ਪਾਰ ਕਰਕੇ ਅੱਗੇ ਵਧੀਏ।
ਫਿਰ ਇਸ ਕਰਕੇ ਗਿਆਨ ਲੈਣਾ ਪੈਂਦਾ ਹੈ ਵੀ ਗਿਆਨ ਲੈ ਕੇ ਜਦੋਂ ਆਪਾਂ ਜਪਦੇ ਹਾਂ ਨਾ ਗੁਰੂ ਦਾ ਸ਼ਬਦ, ਤੇ ਫਿਰ ਸਾਨੂੰ ਮਨ ਨੂੰ ਇਹਨਾਂ ਖਾਈਆਂ ਚੋਂ ਬਾਹਰ ਕੱਢਣਾ, ਭਾਵ ਨਾਮ ਦੇ ਮਾਰਗ 'ਤੇ ਚਲਾਉਣਾ, ਮਨ ਨੂੰ ਮੁਕਤ ਕਰਾਉਣਾ ਇਹਨਾਂ ਤੋਂ, ਇਹਨਾਂ ਦੀ ਅਧੀਨਗੀ ਤੋਂ, ਕਿਉਂਕਿ ਇਹਨਾਂ ਦੀ ਮਨ ਗੁਲਾਮੀ ਕਰ ਰਿਹਾ ਹੈ। ਇਹ ਜਿਹੜੇ ਤਮੋ ਗੁਣੀ, ਰਜੋ ਗੁਣੀ, ਸਤੋ ਗੁਣੀ ਵਿਚਾਰ ਆ, ਇਹਨਾਂ ਨੇ ਜੰਜੀਰੀਆਂ ਪਾਈਆਂ ਹੋਈਆਂ, ਸੰਗਲ ਪਾਏ ਹੋਏ ਤੇ ਇਹਨਾਂ 'ਚ ਬੰਨ੍ਹਿਆ ਹੋਇਆ ਮਨ ਨੂੰ। ਮਨ ਇਹਨਾਂ 'ਚ ਬੱਝ ਕੇ ਜ਼ਖਮੀ ਆ, ਭਾਵ ਦੁਖੀ ਆ, ਪਰ ਮਨ ਅਗਿਆਨਤਾ 'ਚ ਹੋਣ ਕਰਕੇ ਇਹਨੂੰ ਕੋਈ ਸੋਝੀ ਨਹੀਂ ਆਉਂਦੀ। ਇਹ ਫਿਰ ਗੁਰਮੁਖ ਪਿਆਰਿਓ ਨਿਕਲ ਨਹੀਂ ਸਕਦਾ। ਹੁਣ ਪਹਿਲਾਂ ਤਾਂ ਆਪਾਂ ਗਿਆਨ ਲਵਾਂਗੇ, ਫਿਰ ਅਭਿਆਸ ਕਰਾਂਗੇ, ਫਿਰ ਅਭਿਆਸ ਕਰਕੇ ਅੰਦਰ ਜਾਵਾਂਗੇ, ਫਿਰ ਆਪਣੇ ਮਨ ਨੂੰ ਆਪਾਂ ਮੁਕਤ ਕਰਾਵਾਂਗੇ। ਸਾਡਾ ਮਨ ਕਿਹਦਾ ਗੁਲਾਮ ਹੋਇਆ, ਐਸੇ ਕਿਹੜੇ ਵਿਚਾਰ ਨੇ। ਫਿਰ ਜਿਉਂ-ਜਿਉਂ ਮਨ ਗਿਆਨ ਲੈ ਕੇ ਜਪਦਾ ਹੈ, ਸਾਡੀ ਸੁਰਤ 'ਚ ਜਿਹੜਾ ਗਿਆਨ ਆ ਉਹ ਵਸ ਜਾਂਦਾ ਹੈ, ਕਿਉਂਕਿ ਰੋਜ਼ ਸੁਣਦੇ ਹਾਂ। ਅਤੇ ਜਦੋਂ ਆਪਣਾ ਗੁਰੂ ਦੇ ਸ਼ਬਦ ਨਾਲ ਪਿਆਰ ਪੈ ਜਾਂਦਾ ਆ, ਇਹ ਬ੍ਰਹਮ ਦੀ ਵਿਚਾਰ ਨਾਲ ਪਿਆਰ ਪੈ ਜਾਂਦਾ ਨਾ, ਫਿਰ ਆਪਾਂ ਰੋਜ਼ ਸੁਣਦੇ ਹਾਂ, ਫਿਰ ਆਪਣੀ ਸੁਰਤ 'ਚ ਉਹਨੂੰ ਸਮਾਉਂਦੇ ਹਾਂ। ਫਿਰ ਜਦੋਂ ਸੁਰਤ 'ਚ ਸਮਾ ਜਾਂਦਾ ਹੈ ਗਿਆਨ, ਇਹ ਸਾਰੀ ਮੈਲ ਗੁਰਮੁਖ ਪਿਆਰਿਓ ਨਿਕਲ ਜਾਂਦੀ ਹੈ ਅਤੇ ਮਨ ਆਜ਼ਾਦ ਹੋ ਜਾਂਦਾ ਹੈ। ਫਿਰ ਮਨ ਜਿਹੜਾ ਆਜ਼ਾਦ ਹੋ ਕੇ ਕੁਛ ਆਪਣੇ ਬਾਰੇ ਸੋਚ ਸਕਦਾ ਹੈ। ਸੋ ਫਿਰ ਇਹਨੂੰ ਉੱਪਰ ਉੱਡਣ ਦੀ ਪੂਰੀ ਖੁੱਲ੍ਹ ਆ। ਉਹ ਪਹਿਲਾਂ ਤਾਂ ਇਹ ਆਪਣੇ ਸੰਗਲ ਤੋੜੇ ਹੈ ਨਾ, ਅਤੇ ਇਹ ਅੰਤਰਗਤ ਜਾ ਕੇ ਇਹਦੀ ਸੋਝੀ ਲੈਣੀ, ਮਨ ਨੂੰ ਪਕੜਨਾ, ਮਨ ਦੇ ਵਿਚਾਰਾਂ ਨੂੰ ਪਕੜਨਾ, ਇਹ ਆਪਾਂ ਨੂੰ ਗੁਰਬਾਣੀ ਗੁਰੂ 'ਚ ਗਿਆਨ ਦਿੱਤਾ ਜਾਂਦਾ। ਸੋ ਇਹ ਤਾਂ ਕੋਸ਼ਿਸ਼ ਆਪਾਂ ਕਰਦੇ ਹੀ ਰਹਿਣਾ ਆ ਅਤੇ ਨਾਲ ਦੀ ਨਾਲ ਆਪਾਂ ਬਾਣੀ ਵਿਚਾਰਨੀ ਅਤੇ ਫਿਰ ਬਾਣੀ 'ਤੇ ਵਿਸ਼ਵਾਸ ਕਰਨਾ, ਭਰੋਸਾ ਕਰਨਾ। ਇਹ ਜਿਹੜਾ ਰੋਜ਼ ਦਾ ਰੋਜ਼ ਗੁਰਬਾਣੀ ਗੁਰੂ ਪੜ੍ਹਨ ਦਾ ਜੋ ਮਹਾਰਾਜ ਨੇ ਚੱਲਣ ਸਾਨੂੰ ਬਣਾ ਕੇ ਦਿੱਤਾ ਆ, ਵੀ ਰੋਜ਼ ਸਾਡਾ ਮਨ ਇੱਧਰ ਆ ਕੇ ਭੁੱਲ ਜਾਂਦਾ ਮਾਇਆ ਦੇ ਦੇਸ਼ 'ਚ, ਗਿਆਨ ਨੂੰ ਭੁੱਲ ਜਾਂਦਾ। ਕਿਉਂਕਿ ਰੋਜ਼ ਆਪਾਂ ਗਿਆਨ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਜਦੋਂ ਹੀ ਮਾਇਆ 'ਚ ਡਿੱਗਦਾ, ਕਿਰਤ 'ਤੇ ਜਾਂਦਾ ਆ, ਇਹ ਤਮੋ ਗੁਣੀ ਬਣ ਜਾਂਦਾ ਆ, ਰਜੋ ਗੁਣੀ ਬਣ ਜਾਂਦਾ ਆ, ਸਤੋ ਗੁਣੀ ਵੀ ਬਣ ਜਾਂਦਾ ਹੈ, ਪਰ ਇਸ ਤੋਂ ਉੱਪਰ ਨਹੀਂ ਸੋਚਦਾ। ਸੋ ਜਦੋਂ ਗਿਆਨ ਆ ਜਾਂਦਾ ਹੈ ਨਾ, ਤਾਂ ਫਿਰ ਆਪਾਂ ਇਸ ਤੋਂ ਅੱਗੇ ਦਾ ਸੋਚ ਸਕਦੇ ਹਾਂ। ਅਤੇ ਰੋਜ਼ ਦਾ ਰੋਜ਼ ਗਿਆਨ ਸਾਨੂੰ ਫਰੈਸ਼ ਕਰਦਾ ਹੈ, ਕਿਉਂਕਿ ਜਦੋਂ ਆਪਾਂ ਗਿਆਨ ਸੁਣਦੇ ਨਾ, ਆਪਾਂ ਰੀਫਰੈਸ਼ ਹੋ ਜਾਂਦੇ ਹਾਂ।
ਸਾਨੂੰ ਰੋਜ਼ ਸਮਝ ਪੈ ਜਾਂਦੀ ਆ ਵੀ ਅਸੀਂ ਮਾਰਗ ਤੋਂ ਨਹੀਂ ਹਿੱਲਣਾ, ਵੀ ਸਾਡਾ ਮਨ ਕਿਤੇ ਮਾਰਗ ਤੋਂ ਹਿੱਲਿਆ ਤੇ ਨਹੀਂ ਆ। ਸੋ ਇਸ ਕਰਕੇ ਇਹ ਸਾਰਾ ਗਿਆਨ ਜਿਹੜਾ ਰੋਜ਼ ਦਾ ਰੋਜ਼ ਲੈਣਾ ਹੁੰਦਾ ਹੈ। ਤੇ ਮਹਾਰਾਜ ਆਪਾਂ ਨੂੰ ਆਸਾ ਦੀ ਜਿਹੜੀ ਵਾਰ ਆ ਉਹਦੇ ਵਿੱਚ ਸਾਰਾ ਇਹ ਗਿਆਨ ਦੇ ਰਹੇ ਨੇ ਵੀ ਕੀ ਆ ਸਾਡੇ ਮਨ ਦੀ ਅਵਸਥਾ ਤੇ ਇਹਦੀ ਅਵਸਥਾ ਕਿੱਦਾਂ ਚੇਂਜ ਕਰਨੀ ਆ, ਤੇ ਕਾਲ ਦੇ ਦੇਸ਼ 'ਚ ਆ ਕੇ ਗੁਰੂ ਦੀ ਕੀ ਮਹਾਨਤਾ ਆ, ਸੰਗਤ ਦੀ ਕੀ ਮਹਾਨਤਾ ਆ, ਪਰਮੇਸ਼ਰ ਦੇ ਨਾਮ ਦੀ ਕੀ ਮਹਾਨਤਾ ਹੈ, ਤੇ ਕਿੱਦਾਂ ਆਪਾਂ ਪਰਮੇਸ਼ਰ ਕੋਲੋਂ ਨਾਮ ਮੰਗਣਾ ਆ, ਸੱਚੀ ਸੰਗਤ ਮੰਗਣੀ ਆ। ਵੇਖੋ ਸੰਸਾਰ ਵੱਲ ਜੇ ਆਪਾਂ ਵੇਖਾਂਗੇ ਤੇ ਸੰਸਾਰ ਸਾਰਾ ਸੁੱਤਾ ਪਿਆ, ਸੰਸਾਰ ਨਹੀਂ ਮੰਗਦਾ। ਸੋ ਜਿਹੜੇ ਸੰਗਤ 'ਚ ਆਉਂਦੇ, ਜਿਨ੍ਹਾਂ ਨੂੰ ਸੋਝੀ ਪੈਂਦੀ ਆ ਨਾ, ਉਹਨਾਂ ਦਾ ਹੀ ਜੀਵਨ ਬਣਦਾ ਹੈ। ਬਾਕੀ ਤਾਂ ਇਹ ਤ੍ਰੈ ਗੁਣ ਚਲਾ ਰਹੇ ਨੇ, ਮਾਇਆ ਚਲਾ ਰਹੀ ਆ, ਕਾਲ ਚਲਾ ਰਿਹਾ ਜੀਵਾਂ ਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਚਲਾ ਰਹੇ ਨੇ। ਕਿਉਂਕਿ ਉਹ ਜਿੱਧਰ ਨੂੰ, ਕਿਉਂਕਿ ਜਦੋਂ ਬੰਦਾ ਆਪਣੇ ਮਾਰਗ ਤੋਂ ਹਿੱਲ ਜੇ ਤੇ ਫਿਰ ਇਹ ਜੰਮ ਨੂੰ ਜਿੱਧਰ ਨੂੰ ਮਰਜ਼ੀ, ਜਿਸ ਤਰ੍ਹਾਂ ਕੋਈ ਪਾਲਤੂ ਜਾਨਵਰ ਹੁੰਦੇ ਆ ਨਾ, ਤੇ ਉਹਨਾਂ ਨੂੰ ਜੇ ਉਹ ਆਪਣੇ ਮਾਲਕ ਦੇ ਨਾਲ ਰਹਿੰਦੇ ਆ ਤੇ ਉਹਨਾਂ ਨੂੰ ਘਰ 'ਚ ਬੰਨ੍ਹ ਕੇ ਰੱਖਦੇ ਨੇ, ਤੇ ਉਹਨਾਂ ਦੀ ਖੁਰਾਕ ਦਾ ਫਿਕਰ, ਉਹਨਾਂ ਦੇ ਛਕਾਉਣ ਪਿਆਉਣ ਦਾ ਫਿਕਰ ਉਹਦੇ ਮਾਲਕ ਨੂੰ ਹੁੰਦਾ। ਤੇ ਜਿਹੜਾ ਫਿਰ ਖੁੱਲ੍ਹ ਜੇ ਆਪਣੇ ਕਿੱਲੇ ਤੋਂ ਤੇ ਉਹਨੂੰ ਜਿਹੜਾ ਕੋਈ ਮਰਜ਼ੀ ਹੱਕ ਕੇ ਲੈ ਜਾਂਦਾ, ਉਹਨੂੰ ਕੁੱਟੇ ਕੋਈ, ਮਾਰੇ, ਉਸ ਤੋਂ ਕੋਈ ਕੰਮ ਲਵੇ, ਹੈ ਨਾ। ਸੋ ਮਹਾਰਾਜ ਕਹਿੰਦੇ ਵੀ ਇੱਦਾਂ ਹੀ ਸਾਡਾ ਮਨ ਆ। ਜੇ ਤੇ ਮਨ ਆਪਣੇ ਮੂਲ ਨਾਲ ਜੁੜਿਆ ਰਵੇ, ਪਰਮੇਸ਼ਰ ਨਾਲ ਜੁੜਿਆ ਰਵੇ, ਫਿਰ ਤਾਂ ਉਹਨੂੰ ਰਹਿੰਦਾ ਗਿਆਨ। ਕਿਉਂਕਿ ਮਹਾਰਾਜ ਨੇ ਜਿਹੜੇ ਸਾਡੇ ਮਨ ਦੀ ਨਾ ਪਸ਼ੂਆਂ ਨਾਲ ਵੀ ਜਿਹੜੀ ਉਹ ਤੁਲਨਾ ਕੀਤੀ, ਕਿਉਂਕਿ ਜਨਮਾਂ ਜਨਮਾਂ ਤੋਂ ਹੁੰਦਾ ਹੋਇਆ ਆਇਆ ਤੇ ਇਹਦੇ ਅੰਦਰ ਨਾ ਪਸ਼ੂ ਬਿਰਤੀ, ਜੇ ਪਸ਼ੂ ਬਣਿਆ ਪਸ਼ੂ ਬਿਰਤੀ, ਜੋ ਜੋ ਜੀਵ ਇਹ ਪਿੱਛੇ ਬਣਦਾ ਆਇਆ ਨਾ, ਤੇ ਉਹ ਇਹਦੇ ਅੰਦਰ ਬਿਰਤੀਆਂ ਆ ਜਾਂਦੀਆਂ ਨੇ। ਫਿਰ ਮਹਾਰਾਜ ਕਿਰਪਾ ਕਰਕੇ, ਦਇਆ ਕਰਕੇ ਇਹਨੂੰ ਮਨੁੱਖਾ ਜਾਮਾ ਦੇ ਦਿੰਦੇ ਨੇ, ਪਰ ਇਹ ਉਹ ਆਦਤਾਂ ਛੱਡਦਾ ਨਹੀਂ ਹੈ ਮਨ ਸਾਡਾ। ਉੱਥੇ ਫਿਰ ਮਹਾਰਾਜ ਕਹਿੰਦੇ ਆ ਵੀ ਭਾਵੇਂ ਇਹਨੂੰ ਜਾਮਾ ਤੇ ਮਿਲ ਗਿਆ, ਪਰ ਇਹਦੀਆਂ ਜਿਹੜੀਆਂ ਆਦਤਾਂ ਨੇ ਉਹ ਪਸ਼ੂਆਂ ਵਾਲੀਆਂ। ਆਪਣੇ ਮਨ ਨੂੰ ਆਪਾਂ ਚੈੱਕ ਕਰਨਾ ਹੁੰਦਾ ਹੈ। ਫਿਰ ਜਦੋਂ ਇਹ ਮੂਲ ਨਾਲ ਜੁੜ ਜਾਂਦਾ ਆ ਤੇ ਇਹ ਸਮਝ ਲਓ ਕਿ ਜਿਸ ਤਰ੍ਹਾਂ ਇੱਕ ਕਿੱਲੇ ਨਾਲ ਬੱਝ ਜਾਂਦਾ ਹੈ।
ਤੇ ਇਹ ਫਿਰ ਜਦੋਂ ਮੂਲ ਨਾਲ ਜੁੜਦਾ ਹੈ, ਉਹ ਫਿਰ ਪਰਮੇਸ਼ਰ ਨੂੰ ਇਹਦੀ ਫਿਕਰ ਹੋ ਜਾਂਦੀ। ਉਹ ਫਿਰ ਪੰਜਾਂ ਦੇ ਜਿਹੜੀ ਅਧੀਨਗੀ ਹੁੰਦੀ, ਉਹ ਗੁਲਾਮੀ ਹੁੰਦੀ ਨਾ, ਉਹ ਮਾਲਕ ਇਹਦੀ ਉਹ ਸੰਗਲ ਤੋੜ ਦਿੰਦੇ ਨੇ। ਕਿਉਂਕਿ ਆਪਾਂ ਨੂੰ ਜੀ ਜੀ ਦੀ ਗੁਲਾਮੀ ਕਰਨੀ ਨਾਲੋਂ ਚੰਗਾ ਹੈ ਕਿ ਇੱਕ ਦੇ ਬਣ ਜਾਓ, ਹੈ ਨਾ। ਤੇ ਉਹ ਇੱਕ ਜਿਹੜਾ ਉਹ ਵਾਹਿਗੁਰੂ ਸਾਡਾ ਮਾਤਾ ਪਿਤਾ ਹੈ, ਉਹਦੀ ਸ਼ਰਨ 'ਚ ਫਿਰ ਸੁੱਖ ਨੇ। ਜਿਹੜਾ ਉਹਦੇ ਅਧੀਨ ਚਲਾ ਗਿਆ, ਉਹਦੇ ਵੱਲ ਫਿਰ ਇਹ ਪੰਜ ਵੇਖ ਵੀ ਨਹੀਂ ਸਕਦੇ। ਫਿਰ ਜਿਹੜਾ ਜੀਵਨ ਆ ਉਹ ਵਧੀਆ ਹੋ ਜਾਂਦਾ ਹੈ ਸਾਡੇ ਮਨ ਦਾ। ਤੇ ਉਹ ਜੀਵਨ, ਉਹ ਆਜ਼ਾਦੀ, ਉਹ ਆਨੰਦ ਪ੍ਰਾਪਤ ਕਰਨ ਵਾਸਤੇ ਆਪਾਂ ਪਰਮੇਸ਼ਰ ਦਾ ਜਿਹੜਾ ਨਾਮ ਜਪਦੇ ਹਾਂ। ਵੀ ਬਾਕੀ ਤਾਂ ਜਿਹੜਾ ਜੀਵਨ ਆ ਉਹ ਮਹਾਰਾਜ ਕਹਿੰਦੇ ਵੀ ਭਾਵੇਂ ਮਨੁੱਖ ਬਣ ਗਏ ਨੇ, ਪਰ ਉਹ ਕਰਤੂਤਾਂ ਜਿਹੜੀਆਂ, ਕੰਮ ਨੇ ਜਿਹੜੇ, ਉਹ ਪਸ਼ੂਆਂ ਵਾਲੇ ਰਹਿ ਜਾਂਦੇ ਆ। ਸੋ ਇਹ ਮਹਾਰਾਜ ਨੇ ਕਿਰਪਾ ਕੀਤੀ, ਆਪਾਂ ਨੂੰ ਸੰਗਤ ਵਿੱਚ ਜੋੜਿਆ ਸਾਰਿਆਂ ਨੂੰ, ਤੇ ਮਹਾਰਾਜ ਇੰਝ ਹੀ ਕਿਰਪਾ ਕਰਦੇ ਰਹਿਣ। ਤੇ ਅੱਜ ਆਪਾਂ ਅੱਗੇ ਵਿਚਾਰ ਕਰਾਂਗੇ ਵੀ ਅੱਗੇ ਮਹਾਰਾਜ ਸਾਨੂੰ ਕੀ ਹੁਕਮ ਕਰ ਰਹੇ ਨੇ। ਕਹਿੰਦੇ ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਮਹਾਰਾਜ ਕਹਿੰਦੇ ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ RAM ਰਾਜੇ। ਕਹਿੰਦੇ ਹੇ ਵਾਹਿਗੁਰੂ, ਮੈਂ ਬਹੁਤ ਚਿਰਾਂ ਤੋਂ ਤੇਰੇ ਨਾਲੋਂ ਵਿਛੜਿਆ, ਭਾਵ ਜਨਮਾਂ ਜਨਮਾਂ ਤੋਂ ਮੈਂ ਤੇਰੇ ਨਾਲ ਵਿਛੜਿਆ ਹਾਂ। ਤੇ ਮਹਾਰਾਜ ਦੇ ਘਰ ਦਾ ਸਿਧਾਂਤ ਆ ਵੀ ਗੁਰੂ ਦੇ ਬਿਨਾਂ ਪਰਮੇਸ਼ਰ ਨਹੀਂ ਮਿਲਦਾ। ਜੇ ਆਪਾਂ ਗੁਰੂ ਦੀ ਸ਼ਰਨ 'ਚ ਜਾਂਦੇ ਹਾਂ ਤੇ ਗੁਰੂ ਸਾਨੂੰ ਗਿਆਨ ਦੇ ਕੇ ਪਰਮੇਸ਼ਰ ਨਾਲ ਮਿਲਾ ਦਿੰਦੇ ਨੇ। ਸੋ ਮਹਾਰਾਜ ਕਹਿੰਦੇ ਵੀ ਮੈਨੂੰ ਗੁਰੂ ਦੁਆਰਾ ਆਪਣੇ ਨਾਲ ਮਿਲਾ ਲਓ, ਕਿਉਂਕਿ ਹੁਕਮ ਮੰਨਦੇ ਆਪਾਂ। ਤੇ ਕਹਿੰਦੇ ਗੁਰੂ ਦੁਆਰਾ ਮੈਨੂੰ ਆਪਣੇ ਨਾਲ, ਗੁਰੂ ਦੇ ਰਾਹੀਂ ਮੈਨੂੰ ਆਪਣੇ ਨਾਲ ਮਿਲਾ ਲਓ, ਮੈਂ ਬਹੁਤ ਚਿਰਾਂ ਤੋਂ ਵਿਛੜਿਆ। ਕਿਉਂਕਿ ਗੁਰੂ ਦਾ ਕੀ ਰੋਲ ਹੁੰਦਾ ਹੈ ਕਿ ਗੁਰੂ ਨੇ ਸਾਨੂੰ ਗਿਆਨ ਦੇਣਾ ਹੁੰਦਾ, ਸਾਧੂ ਪੁਰਖ ਸਾਨੂੰ ਸਮਝਾ ਕੇ ਮਾਰਗ 'ਤੇ ਲੈ ਕੇ ਚੱਲਦੇ ਨੇ। ਸੋ ਸਾਧੂ ਜਨਾਂ ਦਾ, ਗੁਰੂ ਜਨਾਂ ਦਾ ਜਿਹੜਾ ਉਹ ਹੁੰਦਾ ਹੈ ਉਹਨਾਂ ਦਾ ਕਿ ਉਹਨਾਂ ਨੇ ਸਾਨੂੰ ਗਿਆਨ ਦੱਸ ਕੇ ਮਾਰਗ 'ਤੇ ਲਾਉਣਾ ਹੁੰਦਾ ਹੈ। ਮੁੜ ਕੇ ਤਾਂ ਵਾਹਿਗੁਰੂ ਜੀ ਫਿਰ ਆਪੇ ਕਿਰਪਾ ਕਰ ਦਿੰਦੇ ਨੇ ਵੀ ਜਦੋਂ ਆਪਾਂ ਉਹਨਾਂ ਕੋਲ ਰਸਤਾ ਪੁੱਛ ਕੇ ਮਾਰਗ 'ਤੇ ਚੱਲ ਪੈਂਦੇ ਹਾਂ। ਕਹਿੰਦੇ ਮੇਰਾ ਮਨ ਤਨ ਬਹੁਤ ਬਿਰਾਗਿਆ, ਹਰ ਨੈਣ ਰਸ ਭਿੰਨੇ। ਕਹਿੰਦੇ ਮੇਰਾ ਮਨ ਤੇ ਤਨ ਬਹੁਤ ਹੀ ਵਿਰਾਗ ਦੇ ਵਿੱਚ ਆ, ਤੇ ਜਿਹੜੇ ਮੇਰੇ ਨੈਣ ਆ ਉਹ ਭਰੇ ਪਏ ਨੇ ਵਿਰਾਗ ਦੇ ਨਾਲ।
ਭਾਵ ਕਿ ਜਿਹਨੂੰ ਆਪਾਂ ਅੱਥਰੂ ਕਹਿ ਦਿੰਦੇ ਹਾਂ, ਵੈਰਾਗੀ ਮਨ ਹੁੰਦਾ, ਤੜਫ ਹੋ ਜਾਂਦੀ ਆ ਤੇ ਉਹ ਮਨ ਸਾਡਾ ਜਦੋਂ ਰੋਂਦਾ ਹੈ ਤੜਫ ਦੇ ਵਿੱਚ, ਤੇ ਉਸ ਅਵਸਥਾ ਨੂੰ ਜ਼ਿਕਰ ਕੀਤਾ ਹੈ। ਕਹਿੰਦੇ ਮੈਂ ਹਰ ਪ੍ਰਭ ਪਿਆਰਾ ਦੱਸ, ਗੁਰ ਮਿਲ ਹਰ ਮਨ ਮੰਨੇ। ਕਹਿੰਦੇ ਮੇਰਾ ਹਰ ਪ੍ਰਭ ਪਿਆਰਾ ਦੱਸ, ਕਹਿੰਦੇ ਗੁਰੂ ਮੈਨੂੰ ਦੱਸੇ ਤੇ ਮੇਰਾ ਜਿਹੜਾ ਹਰੀ ਪਿਆਰਾ ਉਹ ਮੈਨੂੰ ਮਿਲ ਪਵੇ ਤੇ ਮੇਰਾ ਜਿਹੜਾ ਮਨ ਆ ਉਹ ਹਰੀ ਨੂੰ ਮਿਲ ਕੇ ਮੰਨ ਜਾਵੇ। ਤੇ ਗੁਰੂ ਮੈਨੂੰ ਉਸ ਮਾਰਗ ਤੇ ਲਾ ਦੇਵੇ ਤੇ ਮੈਂ ਉਸ ਪਰਮੇਸ਼ਰ ਨੂੰ ਮਿਲ ਲਵਾਂ, ਗੁਰੂ ਮੈਨੂੰ ਸਨਮੁਖ ਕਰ ਦੇਵੇ ਤੇ ਮੈਂ ਮਿਲ ਕੇ ਪ੍ਰਸੰਨ ਚਿੱਤ ਹੋ ਜਾਵਾਂ। ਹਉ ਮੂਰਖ ਕਾਰੇ ਲਾਈਆ ਨਾਨਕ ਹਰ ਕੰਮੇ। ਕਹਿੰਦੇ ਮੈਂ ਮੂਰਖ ਸੀ, ਕਹਿੰਦੇ ਮੈਂ ਮੂਰਖ ਸੀ, ਪਰ ਵਾਹਿਗੁਰੂ ਤੂੰ ਮੈਨੂੰ ਆਪਣੀ ਕਾਰ ਦੇ ਵਿੱਚ ਲਾਤਾ ਤੇ ਇਹ ਜਿਹੜੀ ਕਾਰ ਚਲਾਇਆ, ਕੰਮ ਚਲਾਇਆ, ਟਹਿਲ ਚਲਾਇਆ, ਇਹ ਮੈਨੂੰ ਗੁਰੂ ਦੁਆਰਾ ਤਰੀਕਾ ਦੱਸਤਾ, ਗੁਰੂ ਨੇ ਮੈਨੂੰ ਜੁਗਤੀ ਦੱਸਤੀ ਤੇ ਮੈਂ ਹੁਣ ਤੇਰੀ ਟਹਿਲ ਦੇ ਵਿੱਚ ਲੱਗ ਗਿਆ। ਗੁਰੂ ਨੇ ਮੈਨੂੰ ਪ੍ਰਪੇਅਰ ਕਰਤਾ ਗਿਆਨ ਦੱਸ ਕੇ, ਗੁਰੂ ਨੇ ਮੇਰੇ ਅੰਦਰ ਤੜਪ ਜਗਾਤੀ ਆ ਤੇ ਹੁਣ ਮੈਨੂੰ ਤੇਰੇ ਮਿਲਣ ਦੀ ਤਾਂਘ ਹੋ ਗਈ ਆ, ਮੈਂ ਤੇਰੀ ਟਹਿਲ ਦੇ ਵਿੱਚ ਹਰ ਵਕਤ ਹਾਜ਼ਰ ਰਹਿਣਾ। ਸੋ ਟਹਿਲ ਹੁੰਦੀ ਆ ਵੀ ਜੋ ਪਰਮੇਸ਼ਰ ਦੀ ਬ੍ਰਹਮ ਦੀ ਵਿਚਾਰ ਸੁਣਨੀ ਤੇ ਪਰਮੇਸ਼ਰ ਦਾ ਨਾਮ ਜਪਦੇ ਰਹਿਣਾ ਤੇ ਮਾਲਕ ਦੇ ਭੈ ਦੇ ਵਿੱਚ ਰਹਿਣਾ ਕਿ ਮੈਂ ਕੋਈ ਇਹੋ ਜਿਹਾ ਕਰਮ ਨਾ ਕਰ ਲਵਾਂ ਜੀਵਨ 'ਚ ਵਿਚਰਦਿਆਂ ਵੀ ਜਿਹੜੀ ਮੇਰੇ ਮਨ ਨੂੰ ਮੈਲ ਲੱਗ ਜਾਵੇ ਤੇ ਇਹਦੇ ਨਾਲ ਫਿਰ ਮੈਨੂੰ ਜਿਹੜਾ ਵਾਹਿਗੁਰੂ ਉਹ ਫਿਰ ਐਕਸੈਪਟ ਨਹੀਂ ਕਰੇਗਾ। ਸੋ ਇੱਕ ਭੈ ਆ ਜਾਂਦਾ। ਸੋ ਗੁਰਬਾਣੀ ਦੇ ਵਿੱਚ ਇਹ ਮਹਾਰਾਜ ਆਪਾਂ ਨੂੰ ਅਵਸਥਾ ਦੱਸਦੇ ਆ ਵੀ ਕਿੱਦਾਂ ਆਪਾਂ ਪਰਮੇਸ਼ਰ ਨੂੰ ਮਿਲਣਾ ਆ ਤੇ ਆਪਾਂ ਇਹ ਵੀ ਦੇਖਣਾ ਹੈ ਕਿ ਕੀ ਅਸੀਂ ਵੀ ਸੰਸਾਰ ਵਿੱਚ ਰਹਿ ਰਹੇ ਹਾਂ, ਅਸੀਂ ਵੀ ਮਨੁੱਖਾ ਜਾਮੇ 'ਚ ਆਏ ਹਾਂ ਤੇ ਅਸੀਂ ਵੀ ਪਰਮੇਸ਼ਰ ਨੂੰ ਮਿਲਣਾ ਹੈ, ਕਿ ਸਾਡੇ ਅੰਦਰ ਉਹ ਤੜਪ ਹੈਗੀ ਜੋ ਮਹਾਰਾਜ ਦੱਸ ਰਹੇ ਨੇ। ਸੋ ਅੱਗੇ ਮਹਾਰਾਜ ਕਹਿੰਦੇ ਗੁਰ ਅੰਮ੍ਰਿਤ ਭਿੰਨੀ ਦੇਹੁਰੀ ਅੰਮ੍ਰਿਤ ਬੁਰਕੇ RAM ਰਾਜੇ। ਕਹਿੰਦੇ ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਕਹਿੰਦੇ ਗੁਰੂ ਦੀ ਦੇਹ ਅੰਮ੍ਰਿਤ ਰਸ ਨਾਲ ਭਰੀ ਆ। ਭਾਵ ਗੁਰੂ ਜਨ ਨਾਮ ਜਪਦੇ ਨੇ, ਸਾਧੂ ਜਨ ਤੇ ਬ੍ਰਹਮ ਦਾ ਗਿਆਨ ਰੱਖਦੇ ਨੇ ਤੇ ਉਹਨਾਂ ਦੇ ਪਰਮੇਸ਼ਰ ਦੇ ਨਾਲ ਮਿਲਾਪ ਹੋਇਆ ਹੁੰਦਾ ਹੈ ਤੇ ਉਹਨਾਂ ਦੀ ਜਿਹੜੀ ਦੇਹੀ ਆ ਉਹ ਅੰਮ੍ਰਿਤ ਨਾਲ ਭਰੀ ਹੁੰਦੀ ਆ। ਅਸੀਂ ਜੀਵ ਸੰਸਾਰ 'ਚ ਆ, ਮਾਇਆ 'ਚ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ 'ਚ ਆ, ਸਾਡੇ ਮਨ ਵੀ ਮੈਲੇ ਹੁੰਦੇ ਆ ਤੇ ਸਾਡੇ ਤਨ ਵੀ ਮੈਲੇ ਹੁੰਦੇ ਆ। ਸਾਡੀ ਦੇਹੀ ਵੀ ਅਪਵਿੱਤਰ ਹੁੰਦੀ ਆ, ਮਨ ਵੀ ਅਪਵਿੱਤਰ ਹੁੰਦੇ ਨੇ।
ਸੋ ਕਹਿੰਦੇ ਗੁਰੂ ਇਹੋ ਜਿਹੀ ਅੰਮ੍ਰਿਤ ਭਰੀ ਦੇਹੁਰੀ ਆ, ਦੇਹ ਆ, ਅੰਮ੍ਰਿਤ ਰਸ ਦੀ ਭਰੀ, ਕਹਿੰਦੇ ਵੀ ਉਹ ਗੁਰੂ ਨੇ ਮੇਰੇ ਉੱਤੇ ਵੀ ਉਹ ਅੰਮ੍ਰਿਤ ਛਿੜਕ ਦਿੱਤਾ। ਉਹ ਕਿਹੜਾ ਅੰਮ੍ਰਿਤ ਛਿੜਕ ਦਿੱਤਾ? ਗਿਆਨ ਰੂਪੀ ਅੰਮ੍ਰਿਤ। ਵੀ ਗੁਰੂ ਆਪ ਪਰਮੇਸ਼ਰ ਦੀ ਬੰਦਗੀ 'ਚ ਲੱਗਿਆ ਹੈ ਤੇ ਸਾਨੂੰ ਵੀ ਬੰਦਗੀ ਦੇ ਵਿੱਚ ਲਗਾ ਦਿੱਤਾ ਹੈ। ਜਿਨ੍ਹਾਂ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ। ਕਹਿੰਦੇ ਜਿਨ੍ਹਾਂ ਦੇ ਮਨ ਨੂੰ ਇਹ ਗੁਰਬਾਣੀ ਭਾ ਜਾਂਦੀ ਹੈ, ਗੁਰਬਾਣੀ ਚੰਗੀ ਲੱਗਣ ਲੱਗ ਜਾਂਦੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਸਾਡੇ ਸੱਚ ਦੇ ਮਨ ਦੀ ਜਿਹੜੀ ਉਹ ਅਵਸਥਾ ਦੱਸੀ ਗਈ ਹੈ ਤੇ ਸੱਚ ਦਾ ਭੇਦ ਦਿੱਤਾ ਗਿਆ। ਹੁਣ ਕਹਿੰਦੇ ਗੁਰਬਾਣੀ ਜਿਨ੍ਹਾਂ ਦੇ ਮਨ ਨੂੰ ਭਾ ਜਾਂਦੀ ਆ, ਉਹਨਾਂ ਨੂੰ ਫਿਰ ਅੰਮ੍ਰਿਤ ਦੀ ਜਿਹੜੀ ਦਾਤ ਆ ਉਹ ਪ੍ਰਾਪਤ ਹੋ ਜਾਂਦੀ। ਭਾਵ ਉਹ ਅੰਦਰੋਂ ਉਹਨਾਂ ਦੇ ਅੰਮ੍ਰਿਤ ਪ੍ਰਗਟ ਹੋ ਜਾਂਦਾ ਹੈ, ਉਹਨਾਂ ਦਾ ਮਨ ਵੀ ਅੰਮ੍ਰਿਤਮਈ ਹੋ ਜਾਂਦਾ, ਉਹਨਾਂ ਦੀ ਦੇਹੀ ਵੀ ਅੰਮ੍ਰਿਤਮਈ ਹੋ ਜਾਂਦੀ ਹੈ। ਸੋ ਦੇਹੀ ਵੀ ਪਵਿੱਤਰ ਤਾਂ ਹੀ ਹੁੰਦੀ ਹੈ ਮਨ ਪਵਿੱਤਰ ਹੋਵੇ ਤੇ ਮਨ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਸੰਗ ਛੱਡ ਦੇਵੇ। ਕਿਉਂਕਿ ਗੁਰਮੁਖ ਪਿਆਰਿਓ, ਮਾਇਆ ਦੇ ਨਾਲ ਲਾਉਣੀ ਤਾਂ ਬੜੀ ਸੌਖੀ ਆ, ਕਿਉਂਕਿ ਮਾਇਆ ਨੂੰ ਤੇ ਆਪਣਾ ਪਤਾ ਹੀ ਹੁੰਦਾ ਵੀ ਮੈਂ ਇਹਨਾਂ ਨਾਲ ਕੀ ਕਰਨਾ, ਤੇ ਅਸੀਂ ਉਹਦੀ ਚਾਲ 'ਚ ਫਸ ਜਾਂਦੇ ਹਾਂ। ਹੁਣ ਮਾਇਆ ਨੇ ਤੇ ਆਪਣਾ ਕੰਮ ਕਰਨਾ ਹੀ ਕਰਨਾ ਹੈ। ਮਾਇਆ ਹੋਈ ਸਰਪਣੀ ਜਗਤ ਰਹੀ ਲਪਟਾਏ। ਤੇ ਮਹਾਰਾਜ ਕਹਿੰਦੇ ਇਸ ਕੀ ਸੇਵਾ ਜੋ ਕਰੇ ਤਿਸੀ ਕੋ ਫਿਰ ਖਾਏ। ਜਿਹੜੀ ਇਹਦੀ ਸੇਵਾ ਕਰਦੇ ਨੇ, ਭਾਵ ਨਿੰਦਿਆ, ਚੁਗਲੀ, ਦੁਬਿਧਾ, ਦਵੈਸ਼, ਇਹ ਚੀਜ਼ਾਂ ਕਰਵਾਉਂਦੀ ਆ, ਉਹ ਫਿਰ ਜੀਵ ਕਰਦੇ ਨੇ। ਤੇ ਮਹਾਰਾਜ ਕਹਿੰਦੇ ਵੀ ਫਿਰ ਇਹ ਡੰਗ ਮਾਰ ਦਿੰਦੀ, ਭਾਵ ਇਹਨੇ ਜ਼ਹਿਰ ਚੜਾਉਣਾ ਹੀ ਚੜਾਉਣਾ ਹੈ। ਉਹਦਾ ਸੰਗ ਕਰਦੇ ਆ ਤੇ ਜੁੜ ਇਹਦੇ ਨਾਲ ਇਹਦਾ ਸੰਗ ਕਰਨਾ ਸੌਖਾ ਆ, ਤੇ ਫਿਰ ਇਹਦੇ ਨਾਲੋਂ ਤੋੜਨੀ ਬੜੀ ਔਖੀ, ਇਹ ਫਿਰ ਛੱਡਦੀ ਨਹੀਂ ਬੰਦੇ ਨੂੰ, ਕਿਉਂਕਿ ਉਹ ਫਿਰ ਮਨ ਜੋ ਪਾਪਾਂ ਦਾ ਭਰ ਜਾਂਦਾ, ਉਹ ਮੈਲ ਨਹੀਂ ਨਿਕਲਦੀ। ਸੋ ਜਦੋਂ ਉਹ ਮੈਲ ਨਿਕਲ ਜਾਂਦੀ ਆ ਤਾਂ ਸਾਡਾ ਮਨ ਜਿਹੜਾ ਅੰਮ੍ਰਿਤਮਈ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਮਨ ਪਵਿੱਤਰ ਹੋ ਜਾਂਦਾ, ਤਨ ਪਵਿੱਤਰ ਹੋ ਜਾਂਦਾ। ਮਹਾਰਾਜ ਕਹਿੰਦੇ ਜਿਨ੍ਹਾਂ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ, ਜਿਨ੍ਹਾਂ ਨੂੰ ਗੁਰਬਾਣੀ ਚੰਗੀ ਲੱਗਣ ਲੱਗ ਜਾਂਦੀ ਆ, ਉਹਨਾਂ ਦੀ ਫਿਰ ਅੰਦਰ ਅਵਸਥਾ ਅੰਮ੍ਰਿਤਮਈ ਹੋ ਜਾਂਦੀ ਆ। ਗੁਰ ਤੁਠੇ ਹਰ ਪਾਇਆ ਚੂਕੇ ਤੱਕ ਧੱਕੇ। ਕਹਿੰਦੇ ਜਿਨ੍ਹਾਂ ਤੇ ਗੁਰੂ ਤਰੁੱਠ ਗਿਆ, ਜਿਨ੍ਹਾਂ ਤੇ ਵਾਹਿਗੁਰੂ ਜੀ ਤਰੁੱਠ ਗਏ, ਕਹਿੰਦੇ ਫਿਰ ਉਹਨਾਂ ਨੂੰ ਹਰੀ ਜਿਹੜਾ ਮਿਲ ਜਾਂਦਾ ਆ, ਹਰੀ ਪਰਮੇਸ਼ਰ ਮਿਲ ਜਾਂਦੇ ਨੇ, ਉਹ ਫਿਰ ਉਹਨਾਂ ਨੂੰ ਧੱਕੇ ਨਹੀਂ ਪੈਂਦੇ, ਭਾਵ ਉਹ ਜਮਾਂ ਦੇ ਧੱਕਿਆਂ ਤੋਂ ਬਚ ਜਾਂਦੇ ਆ, ਜਿਨ੍ਹਾਂ ਨੂੰ ਵਾਹਿਗੁਰੂ ਜੀ ਤੇ ਗੁਰੂ ਦੀ ਕਿਰਪਾ ਪ੍ਰਾਪਤ ਹੋ ਜਾਂਦੀ ਆ। ਹਰ ਜਨ ਹਰ ਹਰ ਹੋਇਆ ਨਾਨਕ ਹਰ ਇੱਕੇ।
ਕਹਿੰਦੇ ਫਿਰ ਹਰੀ ਤੇ ਹਰੀ ਦਾ ਜਨ ਇੱਕ ਹੋ ਜਾਂਦੇ ਨੇ, ਭਾਵ ਦੋਵਾਂ 'ਚ ਫਰਕ ਕਰਨਾ ਮੁਸ਼ਕਲ ਹੋ ਜਾਂਦਾ, ਕੋਈ ਸਮਝ ਨਹੀਂ ਪਾ ਸਕਦਾ ਵੀ ਇਹ ਹਰੀ ਆ ਕਿ ਇਹ ਜਨ ਆ। ਸੋ ਇਹ ਅਵਸਥਾ ਹੋ ਜਾਂਦੀ ਆ ਕਿਉਂਕਿ ਇਹ ਜਿਹੜਾ ਮਨ ਰੂਪੀ ਬੂੰਦ ਆ, ਇਹ ਸਾਗਰ ਤੋਂ ਵੱਖ ਹੋਈ ਆ। ਜਿਹੜਾ ਮਨ ਆ ਸਾਡਾ, ਉਹ ਪਰਮੇਸ਼ਰ ਚੋਂ ਵੱਖ ਹੋਇਆ, ਵੱਖ ਹੋ ਕੇ ਇਸ ਜਨਮ 'ਚ ਉਹਨੂੰ ਭੇਜਿਆ, ਜਾਮਿਆਂ 'ਚ ਭੇਜਿਆ। ਹੁਣ ਜਦੋਂ ਇਹ ਵਾਪਸ ਜਾ ਕੇ ਸਾਗਰ 'ਚ ਮਿਲ ਜਾਂਦਾ ਹੈ, ਉਸ ਨੂਰ 'ਚ ਮਿਲ ਜਾਂਦਾ, ਉਸ ਪ੍ਰਕਾਸ਼ 'ਚ ਮਿਲ ਜਾਂਦਾ ਹੈ, ਤੇ ਉਹਦੇ ਵਾਲੇ ਗੁਣ ਇਹਦੇ ਵਿੱਚ ਆਉਣੇ ਹੀ ਆਉਣੇ। ਉਹ ਸਾਰਾ ਜੋ ਸਾਗਰ ਦੇ ਵਿੱਚ ਆ, ਹੁਣ ਬੂੰਦ ਆ ਨਾ, ਪਾਣੀ ਆ, ਤੇ ਪਾਣੀ ਤੇ ਭਾਵੇਂ ਇੱਕ ਬੂੰਦ ਹੋਵੇ ਤੇ ਭਾਵੇਂ ਸਾਗਰ ਹੋਵੇ, ਉਹਨਾਂ ਦੇ ਤੱਤ ਸੇਮ ਹੀ ਆਉਣੇ। ਚੈੱਕ ਕਰ ਲਓ, ਤੱਤ ਸੇਮ ਹੋਣਗੇ। ਹੁਣ ਜਦੋਂ ਜਨ ਤੇ ਹਰੀ ਆਪਸ 'ਚ ਮਿਲ ਗਏ ਤੇ ਉਹ ਫਿਰ ਇੱਕੋ ਹੀ ਹੋ ਜਾਂਦੇ ਨੇ। ਭਾਵ ਵਾਹਿਗੁਰੂ ਦੇ ਗੁਣ ਮਨ ਦੇ ਵਿੱਚ ਆਉਣੇ ਆਉਣੇ ਹੀ ਆਉਣੇ। ਸੋ ਇਹ ਆਪਣੀ ਮਿਹਨਤ ਦਾ ਕੰਮ ਹੁੰਦਾ ਆ ਵੀ ਆਪਾਂ ਕਮਾਈ ਜਿਹੜੀ ਸ਼ਬਦ ਦੀ ਕਰਨੀ ਹੁੰਦੀ ਗੁਰਮੁਖ ਪਿਆਰਿਓ, ਗਿਆਨ ਦੀ ਕਰਨੀ ਹੁੰਦੀ ਆ। ਕਹਿੰਦੇ ਇਸ ਤਰ੍ਹਾਂ ਹੀ ਨਾਨਕ ਹਰ ਇੱਕੇ, ਕਹਿੰਦੇ ਜਿਵੇਂ ਗੁਰੂ ਨਾਨਕ ਦੇਵ ਜੀ ਤਾਂ ਹਰੀ ਇੱਕ ਹੋ ਗਏ ਤੇ ਲੋਕਾਂ ਨੂੰ ਜੱਜ ਕਰਨਾ ਔਖਾ ਹੋ ਗਿਆ। ਹੁਣ ਜਿਹੜੇ ਉਸ ਸਮੇਂ ਸਮਝ ਗਏ ਤੇ ਉਹਨਾਂ ਨੇ ਸਮਝ ਲਿਆ ਵੀ ਗੁਰੂ ਨਾਨਕ ਦੇਵ ਜੀ ਤਾਂ ਆਪ ਹੀ ਅਕਾਲ ਪੁਰਖ ਨਿਰੰਕਾਰ ਦਾ ਰੂਪ ਨੇ। ਹੁਣ ਵੀ ਆਪਾਂ ਕਹਿੰਦੇ ਹੀ ਆ, ਇਸ ਤਰ੍ਹਾਂ ਹੀ ਜਿਹੜੇ ਸਾਧ ਜਨ ਸੰਸਾਰ ਵਿੱਚ ਆ ਕੇ ਜਾਗਦੇ ਨੇ ਤੇ ਸਾਡੇ ਵਰਗੇ ਜੀਵਾਂ ਨੂੰ ਭਗਤੀ ਮਾਰਗ ਤੇ ਲਾਉਂਦੇ ਨੇ, ਜਗਾਉਂਦੇ ਨੇ, ਉਹ ਹਰੀ ਦਾ ਹੀ ਰੂਪ ਹੁੰਦੇ ਨੇ। ਜਿਸ ਤਰ੍ਹਾਂ ਗੁਰੂ ਸਾਹਿਬ ਨੂੰ ਮਹਾਰਾਜ ਨੇ ਵਿੱਚ ਐਗਜ਼ਾਮਪਲ ਦਿੱਤੀ ਆ ਵੀ ਇਸ ਤਰ੍ਹਾਂ ਹੀ ਨਾਨਕ ਤੇ ਹਰੀ ਇੱਕ ਹੀ ਸੀ, ਐਵੇਂ ਹਰੀ ਦਾ ਜਨ ਤੇ ਹਰੀ ਇੱਕ ਹੀ ਹੋ ਜਾਂਦੇ ਨੇ। ਸੋ ਅੱਗੇ ਮਹਾਰਾਜ ਕਹਿੰਦੇ ਆਸਾ ਮਹੱਲਾ ਚੌਥਾ, ਕਹਿੰਦੇ ਹਰਿ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ ਰਾਮ ਰਾਜੇ। ਕਹਿੰਦੇ ਹਰੀ ਦੀ ਭਗਤੀ ਅੰਮ੍ਰਿਤ ਹੈ, ਇਹ ਸਾਨੂੰ ਅੰਮ੍ਰਿਤਮਈ ਬਣਾ ਦਿੰਦੀ ਹੈ। ਕਹਿੰਦੇ ਇਹ ਭਗਤੀ ਦੇ ਭੰਡਾਰ ਜਿਹੜੇ ਗੁਰੂ ਕੋਲ ਨੇ, ਗੁਰੂ ਕਿਰਪਾ ਕਰੇ ਤੇ ਸਾਨੂੰ ਉਹ ਭੰਡਾਰ ਵੰਡ ਦੇਵੇ, ਭਾਵ ਸਾਨੂੰ ਸਮਝਾ ਕੇ ਸਾਨੂੰ ਉਸ ਮਾਰਗ ਤੇ ਲਾ ਦੇਵੇ ਵੀ ਅਸੀਂ ਸੰਸਾਰ ਦੇ ਉੱਪਰ ਕੀ ਕਰਨਾ ਹੈ। ਤੇ ਫਿਰ ਅਸੀਂ ਭਗਤੀ ਮਾਰਗ ਤੇ ਸਹਿ ਸੁਭਾਅ ਲੱਗ ਜਾਂਦੇ ਹਾਂ, ਕਿਉਂਕਿ ਗੁਰੂ ਦਾ ਬਹੁਤ ਵੱਡਾ ਰੋਲ ਹੁੰਦਾ ਗੁਰਮੁਖ ਪਿਆਰਿਓ। ਜੇ ਸਾਨੂੰ ਕੋਈ ਸਮਝਾ ਕੇ ਵੇਖੋ, ਹੁਣ ਬਾਪੂ ਜੀ ਨੇ ਸਾਨੂੰ ਸਮਝਾਇਆ ਨਾ, ਤੇ ਉਹ ਸਮਝਾਉਣ ਦਾ ਕੀ ਹੋਇਆ ਕਿ ਸਾਨੂੰ ਉਹਨਾਂ ਨੇ ਇੰਨੀ ਕੁ ਤੜਪ ਜਗਾ ਦਿੱਤੀ ਵੀ ਤੁਹਾਡੇ ਸਵਾਸ ਬਿਰਥੇ ਜਾ ਰਹੇ। ਹੁਣ ਜੇ ਕਿਤੇ ਦੋ ਚਾਰ ਗੱਲਾਂ ਕੋਈ ਕਰਨੀਆਂ ਪੈ ਜਾਂਦੀਆਂ ਸੰਸਾਰਕ ਵੀ, ਤੇ ਸਾਨੂੰ ਹੁੰਦਾ ਸਾਡੇ ਸਵਾਸ ਬਿਰਥੇ ਜਾ ਰਹੇ, ਬਈ ਸਾਡੇ ਕੋਲ ਜ਼ਿਆਦਾ ਗੱਲਬਾਤ ਨਹੀਂ, ਆਪਾਂ ਸਵਾਸਾਂ 'ਤੇ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੇ ਵੀ ਨਹੀਂ, ਸਾਡੇ ਜ਼ਿਆਦਾ ਸਵਾਸ ਨਾ ਇੱਧਰ ਬਿਰਥੇ ਜਾਣ। ਤੇ ਜੇ ਹੋ ਜਾਂਦੇ ਆ ਸਵਾਸ ਬਿਰਥੇ ਕਿਸੇ ਵੇਲੇ, ਆਪਾਂ ਕੰਮ 'ਤੇ ਆ ਜਾਂ ਕਿੱਦਾਂ ਹੈ ਨਾ, ਫਿਰ ਸੰਸਾਰ ਵੇਖੋ ਜ਼ਿਆਦਾ ਕੰਮਾਂ ਧੰਦਿਆਂ 'ਚ ਰੌਲਾ ਪੈ ਜਾਂਦਾ ਹੈ, ਜਵਾਬ ਸਵਾਲ ਕੋਈ ਕਰਨਾ, ਫਿਰ ਬਾਅਦ ਦੇ ਵਿੱਚ ਆਪਾਂ ਕਹਿੰਦੇ ਵੀ ਹਾਏ ਹੁਣ ਤੇ ਵਿਚਾਰਾਂ ਦੀ ਮੈਲ ਲੱਗ ਗਈ, ਫਟਾਫਟ ਸ਼ਬਦ ਬੋਲ ਆਪਣਾ ਜਪੋ ਤੇ ਝਾੜ ਦਿਓ। ਕਿਉਂਕਿ ਕੰਮ 'ਤੇ ਆ ਕੇ ਜਾਗਣਾ ਕਿੱਦਾਂ ਹੈ, ਕਿਤਨਾ ਆਪਾਂ ਜਿਹੜਾ ਨਾਮ ਨਾਲ ਜੁੜਨਾ ਹੈ, ਕਿੱਦਾਂ ਆਪਾਂ ਨਾਲ ਦੀ ਨਾਲ ਗਿਆਨ ਰੱਖਣਾ ਹੈ। ਸੋ ਫਿਰ ਹੁੰਦਾ ਵੀ ਹੁਣ ਸ਼ਬਦ ਨੂੰ ਜਪ ਲਓ, ਨਹੀਂ ਤਾਂ ਫਿਰ ਇਹ ਰਾਤ ਤੱਕ ਸਾਡੇ ਮਨ ਦੀ ਅਵਸਥਾ ਨੂੰ ਖਰਾਬ ਕਰ ਦੇਣਗੇ। ਪਰ ਜਦੋਂ ਆਪਾਂ ਜਪਦੇ ਰਹਿੰਦੇ ਨਾ, ਫਿਰ ਆਪਾਂ ਰਾਤ ਤੱਕ ਜਿੰਨਾ ਮਰਜ਼ੀ ਕੰਮ ਕਰ ਜਾ ਕੇ ਫੁੱਲ ਐਨਰਜੀ 'ਚ ਰਹਿੰਦੇ ਹਾਂ। ਅਤੇ ਮੈਨੂੰ ਤਾਂ ਲੱਗਦਾ ਵੀ ਜਿਹੜੇ ਸੰਗਤ ਵਿੱਚ ਜ਼ਰੂਰ ਬੈਠਦੇ ਨੇ ਉਹਨਾਂ ਦੇ ਐਨਰਜੀ 'ਚ ਰਹਿੰਦੇ ਹੋਣਗੇ ਮਨ, ਕਿ ਥੱਕ ਜਾਂਦੇ ਹੋ ਜਾ ਕੇ, ਕਿਉਂਕਿ ਗਿਆਨ ਇੱਕ ਇਹੋ ਜਿਹੀ ਪਾਵਰ ਸ਼ਕਤੀ ਹੈ, ਸ਼ਬਦ ਇਹੋ ਜਿਹੀ ਪਾਵਰ ਸ਼ਕਤੀ ਗੁਰਮੁਖ ਪਿਆਰਿਓ, ਵੀ ਭਾਵੇਂ ਜਾ ਕੇ 10 ਕੋਈ ਆ ਜਾਣ ਗੈਸਟ ਘਰੇ ਤੇ ਆਖਣ ਵੀ ਹੁਣ ਤੇ ਸਾਡਾ ਮਨ ਕਦੀ ਥੱਕਦਾ ਨਹੀਂ, ਨਾਲੇ ਅਸੀਂ ਕਹਿੰਦੇ ਕਿ ਨਹੀਂ ਸਾਰਾ ਬ੍ਰਹਮ ਆ, ਅਤੇ ਅਸੀਂ ਕਿਸੇ ਨੂੰ ਰਿਜ਼ਕ ਬਣਾ ਕੇ ਖਵਾਈਏ, ਕੋਈ ਵੀ ਕੰਮ ਘਰ ਦੇ ਕੰਮ, ਪਰਿਵਾਰਕ ਮੈਂਬਰ ਕੋਈ ਕੰਮ ਕਹਿਣ 'ਤੇ ਆਪਾਂ ਫਟਾਫਟ ਲੱਗ ਜਾਂਦੇ ਹਾਂ, ਕਿਉਂਕਿ ਉਸ ਐਨਰਜੀ ਸਾਡੇ ਨਾਲ ਕੰਮ ਕਰਦੀ, ਉਹ ਪਾਵਰ, ਉਹ ਫਿਰ ਸਾਨੂੰ ਅਨੁਭਵ ਹੁੰਦਾ ਉਸ ਚੀਜ਼ ਦਾ ਵੀ ਅਸੀਂ ਹਰ ਗੱਲ ਨੂੰ ਸੱਤ ਬਚਨ ਕਹਿ ਕੇ ਚੱਲਦੇ ਹਾਂ। ਸੋ ਅੱਗੇ ਮਹਾਰਾਜ ਕਹਿ ਰਹੇ, ਗੁਰ ਸਤਿਗੁਰ ਸੱਚਾ ਸਾਹੁ ਹੈ ਸਿੱਖ ਦੇ ਹਰ ਰਾਸੇ। ਕਹਿੰਦੇ ਜਿਹੜਾ ਸਤਿਗੁਰੂ ਹੈ, ਜਿਹੜਾ ਗੁਰੂ ਹੈ, ਸਾਧੂ ਹੈ, ਉਹ ਸੱਚਾ ਸ਼ਾਹ ਹੈ। ਉਹ ਸੱਚਾ ਸ਼ਾਹ ਹੈ ਜਿਹੜਾ ਸਾਨੂੰ ਸਿੱਖਿਆ ਦਿੰਦਾ ਹੈ, ਸਿੱਖ ਦੇ ਹਰ ਰਾਸੇ। ਕਹਿੰਦੇ ਕਿਹੜੀ ਸਿੱਖਿਆ ਦਿੰਦਾ? ਹਰੀ ਦੀ ਰਾਸ ਪੂੰਜੀ, ਰਾਸ਼ੀ, ਹਰੀ ਦਾ ਗਿਆਨ, ਇਹ ਹਰੀ ਦੀ ਪੂੰਜੀ ਹੈ, ਇਹ ਮਾਲਕ ਦੇ ਖਜ਼ਾਨੇ ਨੇ, ਇਹ ਗੁਰਬਾਣੀ ਗੁਰੂ ਦੇ ਖਜ਼ਾਨੇ, ਮਾਲਕ ਦੇ ਖਜ਼ਾਨੇ ਨੇ। ਕੋਈ ਜੀਵ ਨਹੀਂ ਦੇ ਰਿਹਾ ਇਹ ਖਜ਼ਾਨੇ। ਜੇ ਅਸੀਂ ਕਹੀਏ ਵੀ ਅਸੀਂ ਜੀਨੋ, ਕੋਈ ਇਹ ਗਿਆਨ ਨਹੀਂ, ਕਿਉਂਕਿ ਇਹ ਸਤਿਗੁਰ ਹੀ ਦੇ ਸਕਦੇ ਨੇ। ਉਹਨਾਂ ਦੀ ਭਗਤੀ ਦੇ ਭੰਡਾਰ ਨੇ, ਜਾਂ ਮਹਾਂਪੁਰਖ ਜਿਨ੍ਹਾਂ ਨੇ ਗਿਆਨ ਪ੍ਰਗਟ ਕੀਤਾ, ਜਿਨ੍ਹਾਂ ਨੇ ਸਮਝਾ ਬੁਝਾ ਕੇ ਲਾਇਆ, ਉਹਨਾਂ ਦੇ ਖਜ਼ਾਨੇ ਆ, ਉਹ ਆਪਾਂ ਅੱਗੇ ਤੋਂ ਅੱਗੇ ਵੰਡਦੇ ਹਾਂ, ਹਾਸਲ ਕਰਦੇ ਹਾਂ। ਸੋ ਇਹ ਸਾਧੂ ਜਨ ਹੀ ਹੁੰਦੇ ਨੇ ਜਿਹੜੇ ਇੰਨਾ ਪਰਉਪਕਾਰ ਕਰਕੇ ਜਾਂਦੇ ਨੇ ਗੁਰਮੁਖ ਪਿਆਰਿਓ, ਵੀ ਸਾਨੂੰ ਬੰਦਗੀ ਨਾਲ ਜੋੜ ਕੇ ਸਾਨੂੰ ਦੱਸ ਕੇ ਜਾਂਦੇ ਕਿੱਦਾਂ ਬੰਦਗੀ ਕਰਨੀ, ਤੇ ਦੱਸ ਰਹੇ ਨੇ। ਸੋ ਇਸ ਤਰ੍ਹਾਂ ਜਿਹੜਾ ਇਹ ਮਹਾਰਾਜ ਦਾ ਗਿਆਨ ਸਾਨੂੰ, ਬਾਣੀ ਸਾਨੂੰ ਜਗਾਉਂਦੀ ਆ, ਮਹਾਰਾਜ ਦੱਸਦੇ ਨੇ। ਸੋ ਅੱਗੇ ਕਹਿੰਦੇ, ਧੰਨ ਧੰਨ ਵਣਜਾਰਾ ਵਣਜ ਹੈ ਗੁਰ ਸਾਹੋ ਸਾਬਾਸੇ। ਕਹਿੰਦੇ ਧੰਨ ਨੇ ਉਹ ਵਣਜਾਰੇ ਤੇ ਉਹ ਵਣਜ ਕਰਨ ਆਏ ਨੇ, ਭਾਵ ਉਹ ਗੁਰੂ ਜਨ, ਉਹ ਸਾਧੂ ਜਨ ਧੰਨ ਨੇ ਜਿਨ੍ਹਾਂ ਨੇ ਇਹ ਵਪਾਰ ਖੋਲ੍ਹਿਆ, ਕਿਉਂਕਿ ਉਹਨਾਂ ਨੇ ਇਹ ਵਪਾਰ ਖੋਲ੍ਹਿਆ ਨਾ। ਹੁਣ ਮਹਾਂਪੁਰਖ ਆਂਹਦੇ ਹੁੰਦੇ ਸੀ ਵੀ ਇਹ ਵਪਾਰ ਆ, ਵੀ ਇੱਕ ਨੇ ਦੂਜੇ ਨੂੰ ਦੱਸਿਆ, ਫਿਰ ਉਹ ਦੱਸਿਆ, ਇੱਦਾਂ ਅੱਗੇ ਤੋਂ ਅੱਗੇ ਇਹ ਦੱਸੋ। ਸੋ ਇਹ ਜਿਹੜੇ ਜਿਹੜੇ ਇਹ ਵਪਾਰ ਕਰਨ ਆਉਂਦੇ ਨੇ, ਹੈ ਨਾ, ਜਿਹੜੇ ਭਾਵ ਇਹ ਗਿਆਨ ਲੈਣ ਆਉਂਦੇ ਨੇ ਸੰਗਤ ਰੂਪ 'ਚ ਬੈਠ ਕੇ, ਜਿਹੜੇ ਮਨ ਇਹ ਵਪਾਰ ਕਰਦੇ ਨੇ, ਉਹਨਾਂ ਦੇ ਵੀ ਸ਼ਾਬਾਸ਼ ਆ, ਕਿਉਂਕਿ ਉਹਨਾਂ ਦਾ ਪਰਮੇਸ਼ਰ ਦੇ ਨਾਲ ਪਿਆਰ ਆ। ਤੇ ਗੁਰੂ ਵੀ ਧੰਨ ਨੇ ਵੀ ਜਿਨ੍ਹਾਂ ਕੋਲ ਇਹ ਖਜ਼ਾਨੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਖਜ਼ਾਨੇ ਨੇ ਤੇ ਮਹਾਂਪੁਰਖਾਂ ਨੇ ਅੱਗੇ ਖੋਜ ਕੇ ਦਿੱਤੇ ਨੇ। ਤੇ ਗੁਰਬਾਣੀ ਗੁਰੂ ਦੇ ਵਿੱਚ ਇੰਨੇ ਖਜ਼ਾਨੇ ਨੇ ਕਿ ਇਹ ਸਾਰਾ ਗੁਰਬਾਣੀ ਗੁਰੂ ਦਾ, ਵਾਹਿਗੁਰੂ ਅਕਾਲ ਪੁਰਖ ਦਾ ਭੰਡਾਰਾ ਚੱਲਦਾ ਹੈ, ਸ਼ਬਦ ਦਾ ਲੰਗਰ ਚੱਲਦਾ ਹੈ ਵੀ ਅੱਗੇ ਵੰਡੋ, ਅੱਗੇ ਵੰਡੋ, ਸਾਰੇ ਅੱਗੇ ਆਪਾਂ ਵੰਡ ਸਕਦੇ ਹਾਂ। ਆਪਾਂ ਦੋਵਾਂ ਨੂੰ ਵੰਡੀਏ, ਚੌਵਾਂ ਨੂੰ ਵੰਡੀਏ, ਆਪਣੇ ਪਰਿਵਾਰ 'ਚ ਵੰਡੀਏ, ਜਿਨ੍ਹਾਂ ਭੈਣਾਂ ਭਰਾਵਾਂ ਨੂੰ, ਆਪਣੇ ਸੰਗੀਆਂ ਸਾਥੀਆਂ ਨਾਲ ਬੈਠੇ ਉਹਨਾਂ ਨੂੰ ਦਸੀਏ, ਤੇ ਇਹ ਸਾਰਾ ਵਣਜ ਆਉਣਾ ਹੀ ਆਉਣਾ, ਇਹਦਾ ਤੁਹਾਨੂੰ ਪ੍ਰੋਫਿਟ ਆਉਣਾ ਹੀ ਆਉਣਾ, ਕਮਿਸ਼ਨ ਆਉਣਾ ਹੀ ਆਉਣਾ। ਇਹਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਮਾਲਕ ਦਾ ਸਿਸਟਮ ਐਸਾ ਚੱਲਦਾ ਹੈ ਕਿ ਜੋ ਸੱਚੇ ਮਨ ਨਾਲ ਇਹ ਵਣਜ ਨੂੰ ਵਣਜ ਕਰਨ 'ਚ ਉਹਦਾ ਸਹਿਯੋਗ ਕਰਦਾ ਹੈ ਨਾ, ਤੇ ਉਹਨੂੰ ਉਹਦਾ ਫਲ ਮਿਲਣਾ ਹੀ ਮਿਲਣਾ ਹੈ। ਸੋ ਇਹ ਮਹਾਰਾਜ ਦੱਸ ਰਹੇ, ਧੰਨ ਧੰਨ ਵਣਜਾਰਾ ਵਣਜ ਹੈ ਗੁਰ ਸਾਹੋ ਸਾਬਾਸੇ। ਕਹਿੰਦੇ ਉਹ ਸੱਚੇ ਜਿਹੜੇ ਨੇ ਵਣਜਾਰੇ ਨੇ, ਸੱਚਾ ਵਪਾਰ ਆ ਜੋ ਇਹ ਵਣਜ ਇਹ ਵਪਾਰ ਕਰਦੇ ਨੇ, ਤੇ ਧੰਨ ਨੇ ਉਹਨਾਂ ਨੂੰ ਸ਼ਾਬਾਸ਼ ਆ ਜਿਹੜੇ ਇਹ ਵਪਾਰ ਕਰਦੇ ਨੇ। ਸੋ ਇਹਦੇ ਵਿੱਚ ਆਪਾਂ ਸਾਰੀ ਸੰਗਤ ਹੀ ਆ ਜਾਂਦੇ ਹਾਂ। ਕਹਿੰਦੇ ਜਨ ਨਾਨਕ ਗੁਰ ਤਿਨੀ ਪਾਇਆ, ਜਿਨ ਧੁਰ ਲਿਖਤ ਲਿਲਾਟ ਲਿਖਾਸੇ। ਕਹਿੰਦੇ ਹਰੀ ਪਰਮਾਤਮਾ ਤੇ ਗੁਰੂ ਉਹਨਾਂ ਨੇ ਇਸ ਸੰਸਾਰ ਵਿੱਚ ਆ ਕੇ ਪਾਇਆ ਜਿਨ੍ਹਾਂ ਦੇ ਮਸਤਕ ਤੇ ਧੁਰ ਤੋਂ ਹੀ ਇਹ ਲੇਖ ਲਿਖੇ ਨੇ, ਧੁਰ ਤੋਂ ਹੀ ਲਿਖ ਕੇ ਭੇਜਿਆ ਕਿ ਇਹਨਾਂ ਨੇ ਸਾਧ ਸੰਗਤ 'ਚ ਬੈਠਣਾ ਆ, ਇਹਨਾਂ ਇਹ ਵਪਾਰ ਕਰਨਾ ਆ, ਇਹਨਾਂ ਹਰੀ ਨਾਲ ਇਹਨਾਂ ਦਾ ਪਿਆਰ ਪੈਣਾ ਆ, ਇਹਨਾਂ ਨੇ ਸਾਧੂ ਦੀ ਸੰਗਤ 'ਚ ਜਾਣਾ ਆ। ਉਹਨਾਂ ਦੇ ਧੁਰ ਤੋਂ ਹੀ ਇਹ ਜਿਹੜੇ ਭਾਗ ਵੱਡੇ ਲਿਖ ਕੇ ਮਹਾਰਾਜ ਨੇ ਭੇਜਿਆ ਹੁੰਦਾ। ਸੋ ਆਪਾਂ ਬਹੁਤ ਗੁਰਮੁਖ ਪਿਆਰਿਓ ਵਡਭਾਗੀ ਹਾਂ ਕਿ ਜਿੰਨਾ ਵੀ ਸਮਾਂ ਸਾਨੂੰ ਮਿਲਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰਦੇ ਰਹਿਣ ਤੇ ਆਪਾਂ ਸਾਧੂ ਜਨਾਂ ਦੇ, ਗੁਰੂ ਜਨਾਂ ਦੇ ਬਚਨ ਕਮਾਉਂਦੇ ਰਹੀਏ ਤੇ ਆਪਣਾ ਵੀ ਉਧਾਰ ਕਰੀਏ ਤੇ ਅੱਗੇ ਹੋਰ ਵੀ ਆਪਾਂ ਜੀਵਾਂ ਨੂੰ ਇਹ ਜਿਹੜਾ ਗਿਆਨ ਮਹਾਰਾਜ ਦੀ ਬਾਣੀ ਦਾ ਦੱਸੀਏ। ਸੋ ਇੰਨੀ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।